ਪੁਲਿਸ ਚੌਂਕੀ ਪਿਖਾਰੀਵਾਲਦੀ ਕਥਤ ਦੋਸ਼ੀਆਂ ਦਾ ਯੂਪੀ ਦੇ ਪੀਲੀਪੀਤ ਵਿਖੇ ਹੋਇਆ ਇਨਕਾਊਂਟਰ ਤਿੰਨ ਨੂੰ ਦੋਸ਼ੀ ਗੁਰਦਾਸਪੁਰ ਦੇ ਰਣ ਵਾਲੇ ਨੇ ਬੀਤੀ 18 ਦਸੰਬਰ ਦੀ ਰਾਤ ਨੂੰ ਸਰਦੀ ਕਸਬਾ ਕਲਾਨੌਰ ਦੀ ਪਿਖਾਰੀਵਾਲਦੀ ਪੁਲਿਸ ਚੌਕੀ ਤੇ ਗਰਨੇਡ ਹਮਲਾ ਕਰਨ ਵਾਲੇ ਤਿੰਨ ਦੋਸ਼ੀਆਂ ਦਾ ਉੱਤਰ ਪ੍ਰਦੇਸ਼ ਦੇ ਪੀਲੀਪੀਤ ਵਿੱਚ ਪੁਲਿਸ ਮੁਕਾਬਲਾ ਹੋਇਆ ਹੈ ਦੱਸਿਆ ਜਾ ਰਿਹਾ ਹੈ ਕਿ ਤਿੰਨੋਂ ਖਾਲਿਸਤਾਨ ਜ਼ਿੰਦਾਬਾਦ ਫੋਰਸ ਨਮਕਾਤਵਾਦੀ ਸੰਗਠਨ ਦੇ ਮੈਂਬਰ ਸਨ ਜਿਸ ਨੂੰ ਵਿਦੇਸ਼ ਵਿੱਚ ਬੈਠਾ ਜਸਵਿੰਦਰ ਸਿੰਘ ਉਰਫ ਮੰਨੂ ਭਗਵਾਨ ਨਾ ਦਾ ਅਤਵਾਦੀ ਚਲਾ ਰਿਹਾ ਹੈ ਅਤੇ ਇਸ ਵੱਲੋਂ ਹੀ ਪਿਖਾਰੀਵਾਲ ਚੌਕੀ ਦੇ ਗਰਨੇਡ ਹਮਲੇ ਦੀ ਜ਼ਿੰਮੇਵਾਰੀ ਲਈ ਗਈ ਸੀ ਮਾਰੇ ਗਏ ਤਿੰਨੋਂ ਨੌਜਵਾਨਾਂ ਦੀ ਪਛਾਣ ਜਸ਼ਨਪ੍ਰੀਤ ਸਿੰਘ ਉਰਫ ਪ੍ਰਤਾਪ ਸਿੰਘ ਉਮਰ ਕਰੀਬ 18 ਸਾਲ ਵਾਸੀ ਪਿੰਡ ਨਿੱਕਾ ਸ਼ਹੂਰ ਗੁਰਵਿੰਦਰ ਸਿੰਘ ਪੁੱਤਰ ਗੁਰਦੇਵ ਸਿੰਘ ਉਮਰ 25 ਸਾਲ ਵਾਸੀ ਕਲਾਨੌਰ ਅਤੇ ਵਰਿੰਦਰ ਸਿੰਘ ਉਰਫ ਰਵੀ ਪੁੱਤਰ ਰਣਜੀਤ ਸਿੰਘ ਉਮਰ 23 ਸਾਲ ਵਾਸੀ ਪਿੰਡ ਅਗਵਾਨ ਦੇ ਤੌਰ ਤੇ ਹੋਈ ਹੈ ਤੇ ਤਿੰਨ ਨੂੰ ਬਹੁਤ ਗਰੀਬ ਪਰਿਵਾਰ ਨਾਲ ਸਬੰਧਤ ਹਨ ਲੱਗਾ ਸਾਨੂੰ ਸਵੇਰੇ ਮਲਾਜਮ ਆਇਓ ਦੱਸ ਕੇ ਗਿਆ ਵੀ ਤੁਹਾਡਾ ਇਹਦਾ ਬੇਟਾ ਐਨਕਾਉਂਟਰ ਹੋ ਗਿਆ ਸਾਨੂੰ ਪਤਾ ਨਹੀਂ ਕਿ ਬਾਤ ਕੀ ਗੱਲ ਹੈ ਕੀ ਚਾਸ ਹੋਇਆ ਜਦੋਂ ਅਸੀਂ ਕੀ ਗੱਲ ਪਤਾ ਨਹੀਂ ਕਿ ਕੀ ਦਸੀ ਕੀ ਪਤਾ ਲਗਾ ਤੁਹਾਨੂੰ ਹਾਂ ਤੇ ਪੁਲਿਸ ਨੇ ਦੱਸ ਕਿ ਤੁਹਾਡਾ ਬੇਟਾ ਪਿਕਰ ਨੂੰ ਦੇ ਦਾ ਕੰਟਰੋਲ ਹੋ ਗਿਆ ਜੂਪੀ ਮੈਂ ਆਪ ਵੀ ਇੱਕ ਵਾਰ ਮਟਕੋਦਾ ਸਾਲ ਅੱਡੇ ਪੈਨਫੋਰਮ ਮੀਟਿੰਗ ਲੱਗੀ ਕੰਮ ਕੀ ਕਰਦਾ ਸੀ ਕਮਲ ਫੇਲਾ ਕੁਝ ਵੀ ਨਹੀਂ ਕਰਦਾ ਸੀ ਪਹਿਲਾਂ ਹੀ ਕਿਹਨੇ ਚੋਰ ਕਰਾਹੀ ਨਹੀਂ ਕਰਾਹੀ ਕਿਨੇ ਚੋਰ ਕਰੋਗੇ ਨੂੰ ਹੋਏਗੇ ਤਿੰਨ ਚਾਰ ਦਿਨ ਗਏ ਘਰੋਂ ਕੀ ਕਰ ਕੇ ਗਏ ਘਰੋਂ ਘਰੋਂ ਤੇ ਆਮ ਜਿਹੇ ਤਰ੍ਹਾਂ ਜਿੰਦਾ ਰੋਜਦਾ ਨਾਣੇ ਕੋ ਰੋਟੀ ਬੈ ਖਾ ਗਏ ਰੋਟੀ ਨਿਕਲ ਜਾਂਦੇ ਨੇ ਦੱਸ ਕੇ ਕੁਛ ਵੀ ਨਹੀਂ ਗਿਆ ਮੈਂ ਜਦ ਚਲ ਕੇ ਜਿੰਜੇ ਨੂੰ ਦੱਸਿਆ ਹੋਇਆ ਤਾਂ ਪਤਾ ਹੁੰਦਾ ਵੀ ਮੈਂ ਮਤ ਪੈਰਵੇ ਕਰਦਾ ਵੀ ਖਾਣੇ ਤਾਂ ਗਿਆ ਤੇ ਨਹੀਂ ਸਕਦੇ ਕਿਦਰ ਫੋਨ ਇੱਕ ਵਾਰ ਹੋਇਆ ਬਾਅਦ ਫੋਨੇ ਤਾਂ ਬੰਦ ਆ ਰਿਹਾ ਫੋਨ ਕਿਤਾ ਕੀ ਕਿਦਾ ਦੋ ਫੋਨ ਬਸ ਉਹ ਕਹਿੰਦਾ ਕੋਈ ਨਹੀਂ ਆਜਾ ਨਹੀਂ ਸੀ ਬਾਅਦ ਫਿਰ ਦੁਬਾਰਾ ਫੋਨ ਉਦਰੇ ਜਾ ਰਾਮ ਫੋਨ ਬੰਦ ਆ ਰਿਹਾ ਕਹਿੰਦੀ ਉਹਨੂੰ ਥਾਲਾ ਤੇ ਬਲਾਸ ਕੀਤਾ ਨੇ ਤੁਹਾਨੂੰ ਵੀ ਲੱਗਦਾ ਇਹ ਗੱਲ ਹੋਈ ਹੈ ਨਹੀਂ ਵੀ ਮੈਂ ਇਹ ਗੱਲ ਤੇ ਮੈਂ ਨਹੀਂ ਮੰਨ ਸਕਦਾ ਕਿ ਉਹਨਾਂ ਅਸਕੇ ਤੇ ਪਹਿਲਾਂ ਤੋਂ ਜਦੋਂ ਇੱਥੇ ਨਹਾਉਣ ਗਏ ਨਿਆਰ ਜੇ ਇਕੱਠੇ ਨਹਾਣੇ ਸਾਂ ਨਹਾਉਣ ਜਾਂਦੇ ਨੇ ਉਹਦੇ ਕਿ ਡੁੱਬ ਗਏ ਉਹ ਬੋਕੇ ਚੱਲਦਾ ਸੀ ਉਹਨਾਂ ਨੂੰ ਸਿੱਧਾ ਪਤਾ ਲੱਗਾਗੀ ਉਹਨਾਂ ਦੇ ਉਹਦੇ ਮੁਲਾਜ਼ਮ ਰੱਖੇ ਗਏ ਸਾਰੇ ਤੁਸੀਂ ਕੀ ਚਾਹੁੰਦੇ ਹੋ ਅਸੀਂ ਹੋਰ ਕੀ ਚਾਹੁੰਦਾ ਉਹਨਾਂ ਨੂੰ ਚਾਹੀਦਾ ਨੇ ਸਾਹਬੀ ਇਹ ਤੁਮਨੇ ਸਾਹੂਲ ਕੀ ਕਿ ਜੇ ਅਸੀਂ ਕੀਤਾ ਹੁਣ ਕੀ ਉਹਨਾਂ ਨੇ ਕੀਤਾ ਕੀ ਗੱਲ ਭਾਜੀ ਲਾਸਟ ਕਿਸ ਦਿਨ ਗਿਆ ਸੀ ਉਹ ਕਰੋ ਲਾਸਟ ਉਹ ਕਿ ਗਿਆ ਇਸੋਂ ਕਿਤੇ ਗਿਆ ਕਿਹ ਕੁਤਤ ਕਿਹ ਨਹੀਂ ਮੁੰਦਵਾਨੀ ਨਹੀਂ ਮੁੰਦਵਾਨੀ ਬਹੁਤ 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 ਵੀਰਵਾ ਤੁਸੀਂ ਉਧਾਂ ਕਿੱਥੇ ਰਹਿਣ ਵਾਲੇ ਹੋ ਤੇ ਇੱਥੇ ਕਿੰਨਾ ਟਾਈਮ ਹੋਇਆ ਨਹੀਂ ਇੱਥੇ ਤੁਹਾਨੂੰ ਹੋਏ ਕਨੇ ਸਾਲ ਦੋ ਸਾਲ ਦੋ ਤੇ ਜਦੋਂ ਉਸੇ ਮੋੜੇ 'ਵਾਂ ਗੱਲਬਾਤ ਹੋਈ ਕਾਊਂਟਰ 'ਤੇ ਥੋੜੇ ਜਿਹਾ ਜਾਂਦੇ ਆ ਕੋਈ ਨਹੀਂ ਨਹੀਂ ਕਈ ਦੱਸਿਆ ਮੇਰੇ ਯਾਰ ਦੋਸਤ ਹੈ ਕਿ ਉਧਰ ਰਹਿੰਦੇ ਯਾਰ ਦੋਸਤ ਜਿਦਾ ਤੁਸੀਂ ਇਦਾਂ ਜਿਆਦਾ ਤੋਂ ਮੈਂ ਤੋਰੇ ਕੋਈ ਨਾ ਕੋਈ ਕੋਈ ਨਾ ਇਹ ਹੁਣੇ ਨਹੀਂ ਥੋੜਾ ਪਤਾ ਤੁਹਾਨੂੰ ਵੀ ਕੌਣ ਕਿੱਦਾਂ ਦਾ ਪਹਿਲਾਂ ਜਾਂਦਾ ਹੈ ਗਵਰਨਮੈਂਟ ਜਾਂ ਸ਼ੂਰਪਣੀ ਜਾਂਦਾ ਸੀ ਨਹੀਂ ਸਾਨੂੰ ਕੋਈ ਪਤਾ ਨਹੀਂ ਹੁੰਦਾ ਸਾਨੂੰ ਨਹੀਂ ਪਤਾ ਜਾਂਦਾ ਕਿ ਨਹੀਂ ਜਾਂਦਾ ਹੁਣ ਮੈਂ ਤਾਂ ਸਵੇਰੇ ਤੜਕੇ ਜਾ ਜਣਾ ਕੰਮ ਤੇ ਦਿਹਾੜੀ ਜਾਂਦਾ ਹਾਂ ਤੇ ਭਰਾ ਨੂੰ 8 7-8 ਵਜੇ ਨੇਰੇ ਹੁੰਦੇ ਪਾ ਕੇ ਸੌਂ ਜਾਂਦਾ ਕਿੰਨੇ ਭੈਣ ਭਰਾ ਨੇ ਇਕੱਲਾ ਹੀ ਇਕੱਲਾ ਕੰਮ ਕਰਦਾ ਹਾਂ ਪਹਿਲਾਂ ਜਦੋਂ ਥਾਣਿਆਂ ਦੇ ਵਿੱਚ ਹਮਲੇ ਹੋਏ ਆ ਕੋ ਪੁਲਿਸ ਆਈ ਤੁਹਾਡੇ ਘਰ ਨਹੀਂ ਨਹੀਂ ਗੱਲਬਾਤ ਨਾ ਨਾ ਕੋਈ ਇਹ ਕੋਈ ਚਾਂਸੀ ਕੀ ਹੋਇਆ ਜੀ ਸਵੇਰੇ ਹੀ ਦੱਸਿਆ ਭਾਜੀ ਇਹਨਾਂ ਨੇ। ਪਿਆਰ ਨਾਲ ਹੋਈ ਐ। ਕਿੱਥੋਂ ਪਤਾ ਲੱਗਾ? ਘਰ ਆਈ ਸੀ। ਕੌਣ? ਥਾਣੀ ਵਾਲੇ। ਹੂੰ। ਉਹਨਾਂ ਕਹਿ ਵੀ ਇਦਾਂ ਹੋ ਗਿਆ। ਧੰਨਾਂ ਕਦੀ ਗੱਲਬਾਤ ਕੀਤੀ ਮੈਂ ਕਿੱਥੇ ਚੱਲੇ ਜਾਂ ਕਿੱਥੇ ਕਰਦੇ ਜਾਂਦਾਂ ਰਿਆਂ। ਨਹੀਂ ਬੱਸ ਇੱਦਾਂ ਰੋਟੀ ਖਾ ਲੈਣੀ ਮੈਂ ਕਹਿੰਨਾ ਪੁੱਤ ਕਿੱਥੇ ਚੱਲਣਾ ਚਾਹਣਾ ਬੱਸ ਮੈਂ ਆ ਜਾਉਂਦਾ ਕੋਈ ਗੱਲ ਨਹੀਂ। ਸਾਮਾ ਨੂੰ ਆ ਜਾਉਂਦਾ। ਤਿੰਨ ਚਾਰ ਦਿਨੋਂ ਕੋਈ ਕਰਨ ਨਹੀਂ ਆਏ। ਕਿ ਮੈਂ ਫੋਨ ਨਹੀਂ ਕੀਤਾ ਤਿੰਨ ਚਾਰ ਦਿਨ ਆਇਆ ਕੋਈ ਨੇ ਫੋਨ ਕੀਤਾ ਮੈਂ ਇੱਥੇ ਹੀ ਆ ਕੋਈ ਗੱਲ ਨਹੀਂ। ਬੱਸ ਮਰ ਕੇ ਨਹੀਂ ਗੱਲ ਕੀਤੀ। ਕੱਲਾ ਕੱਲਾ ਬੇਟਾ। ਕੱਲਾ ਕੱਲਾ। ਕੰਮੂਂ ਕਰਦਾ ਕੋਈ? ਕੰਮ ਨਹੀਂ ਇੱਥੇ ਕੋਈ ਵੀ ਕਰਦਾ। ਫੜਿਆ ਕਿੰਨਾ ਨਹੀਂ? 12 ਕਿਤੇ। ਪਹਿਲਾਂ ਉਹ ਪਚਪਚ ਦੱਚਾਰਾ ਤੇ। ਉਹ ਵਈ ਕੇਸ ਕੇ ਨਿਆਰ ਵਲਾਈ। ਕੀ ਹੋਇਆ ਮਾਨੀ? ਉਹ ਹੀ ਮੰਡਾ ਡੁੱਬ ਗਿਆ ਸੀ ਉਹਨਾਂ ਕਰਦਾ। ਕਦੋਂ ਇਹ ਲਾਸ਼ਤ ਕਰੂਂਗੇ ਅਸੀਂ ਕਦੋਂ? ਹਾਂਜੀ। ਕਰੋ ਕੋਈ ਗੱਲ। ਕਰੋ ਕਦੋਂ ਗਿਆ ਇਹ ਲਾਸ਼। ਲਾਸ਼ ਆਏ ਮੰਗ ਬੁੱਧ ਵਾਲੀ। ਕਦੀ ਦੱਸਿਆ ਪਿਆ ਯਾਰ ਤੂੰ ਸੁਧਰ ਗਿਆ? ਨਾ, ਕਦੀ ਦੱਸਿਆ। ਯੂ ਵੀ ਦਾ ਪਤਾ ਲੱਗਾ ਵੀ ਕਿਵੇਂ ਪਹੁੰਚ ਗਿਆ ਉੱਥੇ ਤੁਹਾਡੀ ਕੋਈ ਗੱਲਬਾਤ ਨਹੀਂ ਹੋਈ। ਮਾਂ ਬੰਦ ਆ ਰਹੇ। ਕੀ ਚਾਹੁੰਦੇ ਤੁਸੀਂ ਹੋਗੇ? ਉਹ ਨਾ ਡਬਟ ਐ ਕੁਲੀ ਤਸਾ ਪੁੱਛਣ ਕੋ ਡੈਡ ਬੜੀ ਕਦੋਂ ਆਣੀ ਆ ਹਾਂਜੀ ਮੇਰਾ ਨਾਮ ਗੁਰਪ੍ਰੀਤ ਜੇ ਕੀ ਪਤਾ ਲੱਗਾ ਤੁਹਾਨੂੰ ਸਾਨੂੰ ਜਿਸੇ ਪਤਾ ਲੱਗਾ ਵੀ ਇਹਦੇ ਗੋਲੀਆਂ ਬੱਤੀਆਂ ਆ ਉਹਦੇ ਘਰੋਂ ਗਏ ਸੀ ਗੱਡੀ ਤੇ ਗਏ ਸੀ ਕੰਮ ਕਰਨੀ ਹਾਂਜੀ ਤੇ ਸਾਨੂੰ ਇਹ ਕਹਿ ਗਏ ਸਨਾ ਉਹਦਾ ਫੋਨ ਬੰਦ ਹੁੰਦਾ ਪਿਆ ਸੀ ਅਸੀਂ ਫੋਨ ਲਾਉਂਦੇ ਰਹੇ ਸੀ ਫੋਨ ਉਹਦਾ ਜਿੱਦਾਂ ਦੇ ਗਏ ਉਹਦਾਂ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ ਕਦੋਂ ਗਈ ਕਰੋ ਕਰ ਮంగళਵਾਰ ਗਏ ਸੀ ਕਰੋ ਹਾਂਜੀ ਤੇ ਪਾਲ ਕੇ 8 ਦਿਨ ਹੋਜਨੇ ਉਹਨਾਂ ਨੂੰ ਕਰੋ ਗਿਆ ਉਹਨੂੰ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗਰਨੇਡ ਵਗੈਰਾ ਛੁੱਟਿਆ ਕੋਈ ਇਦਾਂ ਦੀ ਕੋਈ ਨਹੀਂ ਨਹੀਂ ਇਹ ਸਾਲ ਦੀ ਝੂਠ ਆ ਇਹ ਸਾਰਾ ਝੂਠ ਆ ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ ਗੱਡੀ ਤੇ ਗਏ ਸੀ ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੀ ਸੀ ਇੱਥੇ ਨਹੀਂ ਸੀ ਕਰਦੇ ਅਗੇ ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚਲੇ ਜਨ ਨੇ ਐਤੋਂ ਪਹਿਲੀ ਵਾਰ ਹੀ ਗਏ ਗੱਡੀ ਤੇ ਗਏ ਆ ਹਾਂਜੀ ਜਦੋਂ ਦੀ ਉਹਨਾਂ ਦੀ ਮਰਜ਼ੀ ਹੋਣੀ ਗਈ ਹੈ ਗੱਡੀ ਤੇ ਕਦੀ ਕੋ ਪਹਿਲਾਂ ਕਦੀ ਕੋ ਪੁਲਿਸ ਪਾਸ ਕੇਸ ਪਿਆ ਨਹੀਂ ਨਹੀਂ ਕੋਈ ਨਹੀਂ ਪਿਆ ਹੈਗਾ ਹਾਂਜੀ ਕਿੰਨੇ ਪਹਿਲੇ ਭਰਾਣੇ ਅਸੀਂ ਉਹ ਮੁੰਡਾ ਉਹ ਆਜ ਵੀ ਰਾਡੇ ਨਾ ਹੈਗੀਆਂ ਦੋ ਸਿਸਟਰਾਂ ਜਿਹਨਾਂ ਦੀ ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ ਸਾਡਾ 3 ਮਹੀਨੇ ਹੋਈ ਹੈ ਜੀ ਵਿਆਹ ਕਿਹੜੇ ਪਿੰਡ ਦੇ ਰਹਿਣ ਵਾਲੇ ਆ ਅਸੀਂ ਮੈਂ ਅਗਵਾਨਾਂ ਦੀ ਰਹਿਣ ਵਾਲੀ ਆ ਇਹ ਕਿਹੜਾ ਕਿੱਥੇ ਰਹਿੰਦੇ ਮੁੰਡਾ ਕਿੱਥੇ ਰਹਿੰਦਾ ਇਹ ਆ ਸ਼ੂਰ ਦੀ ਹਾਂਜੀ ਕੀ ਮੰਗ ਕਰਦੇ ਤੇ ਵੀ ਕੀ ਜਦੋਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ ਕੋਈ ਇਦਾਂ ਨਹੀਂ ਹੈ ਕਿ ਕੀ ਮੰਗ ਕਰਦੇ ਨਹੀਂ ਨਹੀਂ ਕੋਈ ਨਹੀਂ ਜੀ ਹਾਂਜੀ ਤੁਹੀਂ ਕੀ ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ ਮੇਰਾ ਪਰਮ ਜੀਤ ਜੇ ਤੜਾ ਕੀ ਲੱਗਦਾ ਇਹ ਮੇਰਾ ਪੁੱਤ ਜੀ ਕੀ ਗੱਲਬਾਤ ਹੋਈ ਹੈ ਕੀ ਪਤਾ ਨਹੀਂ ਗੱਲਬਾਤ ਕੁਛ ਨਹੀਂ ਇਹ ਤਾਂ ਗਿਆ ਗੱਡੀ ਤੇ ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁੰਡਿਆ ਭਲਕੇ 8 ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਕੋ ਫੋਨ ਤਾਂ ਹੀ ਲਾਂਦੇ ਤਾਂ ਬੰਦ ਹੁੰਦਾ ਹੀ ਤੋ ਬਸ ਇਹੀ ਮੁਰਤੇ ਆ ਸਵੇਰੇ ਪਤਾ ਲੱਗਾ ਸਾਨੂੰ ਤਾਂ ਹੀ ਤੇ ਰੋਣ ਪਿੱਟਣ ਡੈ ਪਏ ਕੀ ਪਤਾ ਲੱਗਾ ਵੀ ਕਹਿੰਦੇ ਸੀ ਵੀ ਆ ਗੱਲ ਹੋਈ ਆ ਇਹੀ ਕਾంటర్ ਹੋ ਗਿਆ ਸਾਡੇ ਉਹਨਾਂ ਨਾਲ ਮੇਰਾ ਪੁੱਤ ਨਹੀਂ ਹੋ ਜਾ ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ ਨਹੀਂ ਵਾਕਈ ਮੈਂ ਨਹੀਂ ਜਾਣਦੀ ਜਿਹੜਾ ਜੋ ਮਰਜ਼ੀ ਲੋਕ ਕਹਿੰਦੇ ਰਹਿਣ ਜੋ ਮਰਜ਼ੀ ਕਰਦੋ ਪਰ ਮੇਰੇ ਬੱਚੇ ਨਹੀਂ ਇੱਥੇ ਆਉਂਗੇ ਮੁੰਡਾ ਵੱਡਾ ਹੋਇਆ ਉਹ ਵੀ ਇੱਥੇ ਸੋਹਣੀ ਕੰਮ ਕਰਦਾ ਸਰਪੰਚਾ ਦਾ ਲੱਗਾ ਆ ਵੱਡਾ ਮੁੰਡਾ ਹੈ ਇਹ ਕਾਵਾਂ ਵਾਲੀ ਲੱਗਾ ਵਾ ਸਮਰਾਵੀ ਤਿੰਨ ਭਰਾ ਨੇ ਤੇ ਦੋ ਭੈਣਾਂ ਨੇ ਕੀ ਨਾ ਕੀ ਇਹ ਮੁੰਡੇ ਦਾ ਜਸਨਪਰੀ ਬੜਿਆ ਲਿਖਿਆ ਨਹੀਂ ਅਨਪੜ੍ਹਨੇ ਮੇਰੇ ਮੁੰਡੇ ਤਿੰਨੇ ਅਨਪੜ੍ਹਨੇ ਕੰਮ ਕੀ ਕਰਦਾ ਦਾ ਦਿਹਾੜੀ ਤਪੋ ਹੀ ਕਰਦਾ ਰਿਹਾ ਦਿਹਾੜੀਆਂ ਕਰਦਾ ਰਿਹਾ ਇੱਥੇ ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਦਿਹਾੜੀਆਂ ਕਰਦਾ ਨਹੀ ਨਹੀ ਹਮਲੇ ਜੋਗੇ ਹੁੰਦੇ ਤੇ ਘਰੋਂ ਕਦੋਂ ਗਏ ਮਾਤਾ ਇਹ ਪਹਿਲਾਂ ਇਹ ਪੜ ਗਿਆ ਮੰਗਲਵਾਰ ਦਾ ਗਿਆ ਭਲਕੇ 8 ਦਿਨ ਹੋਣੀਆਂ ਨੇ ਗੁਲਾਰਦ ਦਿਨੋਂ ਘਰ ਨਹੀਂ ਆਇਆ ਨਹੀਂ 8 ਦਿਨ ਆਇਆ ਹੀ ਨਹੀਂ ਕੀ ਨਾਮ ਕਰਦੇ ਹੁੰਦੇ ਹੁਣ ਇਹ ਕੰਨੇ ਵੀ ਮੇਰਾ ਪੁੱਤ ਘਰ ਆ ਜੇ ਤਾਂ ਆਪਣਾ ਕੰਮ ਕਰੇ ਹਾਂ ਪਤਾ ਏ ਇਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪਤਾ ਸੀ ਤਾਂ ਆਪ ਗਰੀਬੀ ਜੋ ਅਸੀਂ ਤੁਰਿਆ ਗਰੀਬੀ ਵਿੱਚ ਨਿਕਲੇ ਜਾਹੀਂ ਇਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕਿਤੇ ਕਿਹਨਾਂ ਤੋਂ ਮੇਰਾ ਪਰਮਜੀਤ ਆ